ਉਹਦਾ ਪਰਛਾਵਾਂ ਇੱਕ ਲੰਬਾ ਤੇ ਸੌਲਾ ਜਿਹਾ ਪਰਛਾਵਾਂ ਸੀ, ਜੋ ਮੈਂ ਤੁਰਨ ਸਿੱਖੀ ਤਾਂ ਮੇਰੇ ਨਾਲ ਤੁਰ ਪਿਆ ਸੀ। ਇੱਕ ਵਾਰ ਇੱਕ ਬੇਗਾਨਾ ਪਿੰਡ ਸੀ ਤੇ ਮੈਂ ਸੋਚਣ ਲੱਗ ਪਈ, ਪਿੰਡ ਬੇਗਾਨਾ ਏ, ਪਰ ਉਹ ਕਿਉਂ ਬੇਗਾਨਾ ਨਹੀਂ? ਉਦੋਂ ਮੈਂ ਸਿਰਫ਼ ਉਹਦੀ ਆਵਾਜ਼ ਸੁਣੀ ਸੀ ਤੇ ਜਾਪਿਆ ਜਿਹੜੀ ਪੌਣ ਵਿੱਚ ਉਹਦੀ ਆਵਾਜ਼ ਰਲ ਗਈ ਸੀ, ਉਹ ਪੌਣ ਵਿੱਚੋਂ ਮਹਿਕ ਆਉਣ ਲੱਗ ਪਈ ਸੀ। ਉਹਨੇ ਵੀ ਉਸ ਪਿੰਡੋਂ ਮੁੜ ਆਉਣਾ ਸੀ ਤੇ ਮੈਂ ਵੀ। ਉਹਦੇ ਲਈ ਵੀ ਉਹ ਓਨਾ ਹੀ ਬੇਗਾਨਾ ਪਿੰਡ ਸੀ ਜਿੰਨਾ ਮੇਰੇ ਲਈ। ਤੇ ਕਿਸੇ ਨੇ ਦੱਸਿਆ, ਉਹਨੇ ਵੀ ਉਸੇ ਸ਼ਹਿਰ ਮੁੜਨਾ ਏ ਜਿਹੜੇ ਸ਼ਹਿਰ ਮੈਂ। ਪਤਾ ਨਹੀਂ ਕਿਹੜੇ ਕਾਲੀਦਾਸ ਨੇ ਅਚਾਨਕ ਮੇਘ ਭੇਜ ਦਿੱਤੇ ਜੋ ਪੂਰੇ 2 ਦਿਨ ਤੇ 2 ਰਾਤਾਂ ਵਸਦੇ ਰਹੇ। ਤੀਜੇ ਦਿਨ ਜਦੋਂ ਅਸੀਂ ਸਾਰੇ ਲੋਕ, ਜਿੰਨੇ ਵੀ ਉਸ ਪਿੰਡ ਵਿੱਚ ਇੱਕ ਸਮਾਗਮ 'ਤੇ ਗਏ ਸਾਂ, ਪਰਤਣ ਲੱਗੇ ਤਾਂ ਪਿੰਡ ਦੀ ਪਗਡੰਡੀ ਪਾਣੀ ਵਿੱਚ ਡੁੱਬੀ ਹੋਈ ਸੀ। ਖੇਤਾਂ ਦੀ ਵੱਟੋ-ਵੱਟ ਅਸਾਂ ਕੋਈ 5 ਮੀਲ ਤੁਰਨਾ ਸੀ ਤੇ ਫੇਰ ਲੋਪੋਕੀ ਪਿੰਡ ਤੋਂ ਸਾਨੂੰ ਲਾਹੌਰ ਪਰਤਣ ਲਈ ਬੱਸ ਮਿਲ ਜਾਣੀ ਸੀ। 15 ਕੁ ਬੰਦਿਆਂ ਦਾ ਇੱਕ ਕਾਫ਼ਲਾ ਜਿਹਾ ਸੀ, ਜਿਨ੍ਹਾਂ ਵਿੱਚੋਂ ਕਰੀਬ ਸਾਰਿਆਂ ਨੂੰ ਮੈਂ ਥੋੜ੍ਹਾ-ਥੋੜ੍ਹਾ ਜਾਣਦੀ ਸਾਂ। ਇੱਕੋ ਉਹ ਸੀ ਜੋ ਉਸ ਵੇਲੇ ਤੱਕ ਮੇਰੇ ਲਈ ਓਪਰਾ ਸੀ। ਮੈਂ ਬੱਦਲਾਂ ਵੱਲ ਇੰਜ ਵੇਖਿਆ ਜਿਵੇਂ ਔਖੀ ਘੜੀ ਬੌੜੇ ਸਨ। ਜ਼ਰੂਰ ਇੰਜੇ ਕਾਲੀਦਾਸ ਨੂੰ ਬੌੜੇ ਹੋਣਗੇ, ਕਿਸੇ ਦਾ ਦੂਤ ਬਣ ਕੇ ਕਿਸੇ ਕੋਲ ਜਾਣ ਲਈ, ਤੇ ਮਹਿਜ਼ ਉਹਨਾਂ ਨੇ ਮੇਰਾ ਰਾਹ ਲੰਬਾ ਕਰ ਦਿੱਤਾ ਸੀ। ਤੇ ਸੂਰਜ ਦੀ ਮੱਠੀ-ਮੱਠੀ ਲੋਅ ਵਿੱਚ ਉਹਦਾ ਅੱਗੇ ਤੁਰਦੇ ਦਾ ਪਰਛਾਵਾਂ ਜਦੋਂ ਦਿਸਦਾ, ਮੈਂ ਉਸ ਪਰਛਾਵੇਂ ਨੂੰ ਜਿਵੇਂ ਆਪਣੇ ਬਦਨ 'ਤੇ ਲਪੇਟ ਲੈਂਦੀ। ਤੇ ਜ਼ਿੰਦਗੀ ਵਿੱਚ ਪਹਿਲੀ ਵਾਰ ਅਹਿਸਾਸ ਹੋਇਆ ਕਿ ਮੈਂ ਜ਼ਰੂਰ ਉਹਦੇ ਪਰਛਾਵੇਂ ਵਿੱਚ ਤੁਰਦੀ ਰਹੀ ਹਾਂ, ਸ਼ਾਇਦ ਪਿਛਲੇ ਜਨਮ ਤੋਂ। ਰਾਹ ਨਿੱਖੜਨੇ ਸਨ ਆਖ਼ਰ, ਜੋ ਲਾਹੌਰ ਪਹੁੰਚ ਕੇ ਨਿੱਖੜ ਗਏ। ਉਹਨਾਂ ਬੈਰਾਗੇ ਦਿਨਾਂ ਵਿੱਚ ਇੱਕ ਵਾਰੀ ਮੈਂ ਕਿਸੇ ਨੂੰ ਕਿਹਾ, ਉਹਨੂੰ ਜੇ ਕੋਈ ਬੁਲਾਵੇ ਤਾਂ ਉਹ ਆ ਜਾਏਗਾ? ਅੱਗੋਂ ਉਹਨੇ ਕਿਹਾ, ਜੇ ਤੂੰ ਬੁਲਾਏਂ ਤਾਂ ਸਾਰੇ ਕੰਮ ਛੱਡ ਕੇ ਆ ਜਾਏਗਾ। ਅੱਛਾ, ਉਹਨੂੰ ਕਦੀ ਕਹਿਣਾ। ਬੱਸ ਇੰਨਾ ਆਖਿਆ ਸੀ ਤੇ ਕਹਿਣ ਵਾਲੇ ਦਾ ਮੂੰਹ ਜ਼ਰੂਰ ਚੰਗਾ ਹੋਵੇਗਾ ਕਿ ਇੱਕ ਦਿਨ ਉਹ ਆ ਗਿਆ। ਮੇਰੀਆਂ ਬਰੂਹਾਂ ਨੇ ਪਹਿਲੀ ਵਾਰ ਉਹਦੇ ਪੈਰ ਛੋਹੇ। ਇੰਜ ਸਾਤੇ ਲੰਘ ਜਾਂਦੇ, ਮਹੀਨੇ ਲੰਘ ਜਾਂਦੇ, ਕੋਈ ਸਮਾਗਮ ਹੁੰਦਾ ਤਾਂ ਮੈਂ ਉਹਦੀ ਆਵਾਜ਼ ਸੁਣ ਸਕਦੀ ਸਾਂ। ਤੇ ਜਦੋਂ ਉਹ ਕਦੇ ਆ ਜਾਂਦਾ, ਮੇਰੀਆਂ ਕਾਲੀਆਂ ਰਾਤਾਂ ਵੀ ਸੁਪਨਿਆਂ ਦੇ ਪੈਂਠਾਂ ਹੇਠ ਚਾਂਦਨੀ ਵਿਛਾ ਦਿੰਦੀਆਂ। ਇੱਕ ਦਿਨ ਉਹ ਆਇਆ ਤਾਂ ਉਹਦੇ ਹੱਥ ਵਿੱਚ ਇੱਕ ਕਾਗਜ਼ ਸੀ, ਉਹਦੀ ਨਜ਼ਮ ਸੀ। ਉਹਨੇ ਨਜ਼ਮ ਪੜ੍ਹੀ ਤੇ ਉਹ ਕਾਗਜ਼ ਮੈਨੂੰ ਦਿੰਦਿਆਂ ਉਹਨੇ ਪਤਾ ਨਹੀਂ ਕਿਉਂ ਆਖਿਆ, ਇਸ ਨਜ਼ਮ ਵਿੱਚ ਜਿਹੜੀ ਥਾਂ ਦਾ ਜ਼ਿਕਰ ਏ, ਉਹ ਥਾਂ ਮੈਂ ਕਦੇ ਵੇਖੀ ਨਹੀਂ, ਤੇ ਨਜ਼ਮ ਵਿੱਚ ਜਿਹੜੀ ਕੁੜੀ ਦਾ ਜ਼ਿਕਰ ਏ, ਉਹ ਕੁੜੀ ਕੋਈ ਨਹੀਂ। ਮੈਂ ਕਾਗਜ਼ ਮੋੜਨ ਲੱਗੀ ਤਾਂ ਉਹਨੇ ਕਿਹਾ, ਇਹ ਮੈਂ ਮੋੜ ਕੇ ਲਿਜਾਣ ਜੋਗਾ ਨਹੀਂ ਆਂਦਾ।
ਇਹ ਉਹ ਘੜੀ ਸੀ ਜਦੋਂ ਮੇਰੇ ਕਾਲੇ ਬੱਦਲਾਂ ਨੂੰ ਸੁਨਹਿਰੀ ਕੰਨੀ ਪੈ ਗਈ। ਰਾਤ ਨੂੰ ਅਸਮਾਨ ਦੇ ਤਾਰੇ ਮੇਰੇ ਦਿਲ ਵਾਂਗ ਧੜਕਦੇ ਰਹੇ। ਤੇ ਫਿਰ ਜਦੋਂ ਵੀ ਮੈਂ ਕੋਈ ਨਜ਼ਮ ਲਿਖਦੀ, ਜਾਪਦਾ ਮੈਂ ਉਹਨੂੰ ਖ਼ਤ ਲਿਖਦੀ ਪਈ ਆਂ। ਮੈਂ 4 ਵਰ੍ਹਿਆਂ ਦੀ ਸਾਂ ਜਦੋਂ ਮੇਰੀ ਮਾਂ ਨੇ ਦੂਰ ਦੇ ਸਾਕੋਂ ਲੱਗਦੀ ਮੇਰੀ ਭੂਆ ਦੇ ਪੁੱਤਰ ਨਾਲ ਮੇਰਾ ਸਾਕ ਗੰਢ ਦਿੱਤਾ ਸੀ। ਫਿਰ ਮਾਂ ਨਹੀਂ ਰਹੀ ਤਾਂ ਪਿਤਾ ਨੇ ਵਿਆਹ ਦੀ ਰਸਮ ਕਰਕੇ ਮੇਰੀ ਮਾਂ ਦਾ ਬੋਲ ਪੁਗਾ ਦਿੱਤਾ ਸੀ। ਇਸ ਲਈ ਹੁਣ ਸਾਹਮਣੇ ਕੋਈ ਵੀ ਰਾਹ ਨਹੀਂ ਸੀ। ਕੰਧਾਂ ਸਨ ਸਮਾਜ ਦੀਆਂ, ਮਜ਼ਹਬ ਦੀਆਂ ਵੀ। ਅਚਾਨਕ ਸੈਂਕੜੇ ਪਤਝੜਾਂ ਆ ਗਈਆਂ। ਉਹਨੇ ਦੱਸਿਆ ਕਿ ਉਹ ਹੁਣ ਮੇਰੇ ਸ਼ਹਿਰੋਂ ਚਲਾ ਜਾਣਾ ਸੀ, ਰੋਟੀ ਰੁਜ਼ਗਾਰ ਦਾ ਤਕਾਜ਼ਾ ਸੀ। ਤੇ ਉਸ ਸ਼ਾਮ ਉਹਨੇ ਪਹਿਲੀ ਵਾਰ ਮੇਰੇ ਕੋਲੋਂ ਮੇਰੀਆਂ ਨਜ਼ਮਾਂ ਮੰਗੀਆਂ ਤੇ ਇੱਕ ਤਸਵੀਰ ਮੰਗੀ। ਫਿਰ ਅਖ਼ਬਾਰਾਂ, ਕਿਤਾਬਾਂ ਮੇਰੇ ਡਾਕੀਏ ਹੋ ਗਈਆਂ ਤੇ ਮੇਰੀ ਨਜ਼ਮਾਂ ਮੇਰੇ ਖ਼ਤ ਹੋ ਗਏ ਉਹਦੇ ਵੱਲ।